Shambhu border ਤੇ ਕਿਸਾਨ ਅੰਦੋਲਨ ਦਾ ਅੱਜ ਦੂਜਾ ਦਿਨ ਹੈ। ਬੀਤੇ ਕੱਲ ਜੋ ਕੁਝ ਹੋਇਆ, ਉਹ ਕਿਸੇ ਤੋਂ ਵੀ ਲੁਕਿਆ ਨਹੀਂ। ਕਿਸਾਨਾਂ ਉੱਪਰ ਵੱਡੇ ਪੱਧਰ ਤੇ ਸ਼ੈਲਿੰਗ ਕੀਤੀ ਗਈ। ਕਿਸਾਨਾਂ ਤੇ ਅਥਰੂ ਗੈਸ ਦੇ ਗੋਲਿਆਂ ਤੋਂ ਲੈ ਕੇ ਕੈਮੀਕਲ ਮਿਲਿਆ ਪਾਣੀ ਤੱਕ ਮਾਰਿਆ ਗਿਆ, ਜਿਸ ਤੋਂ ਬਾਅਦ ਹੁਣ ਕਿਸਾਨ ਆਗੂਆਂ ਨੇ ਇਸ ਦੀ ਵੱਡੇ ਪੱਧਰ ਤੇ ਨਿਖੇਧੀ ਕੀਤੀ ਹੈ। ਉਧਰ ਸਰਵਣ ਸਿੰਘ ਪੰਧੇਰ ਨੇ ਤਿੰਨ ਸੌ ਪੰਦਰਾਂ ਬੋਰ ਦੀ ਗੋਲੀ ਦਿਖਾਉਂਦਿਆਂ ਇਲਜ਼ਾਮ ਲਗਾਏ ਕਿ ਕਿਸਾਨਾਂ ਉੱਪਰ ਪੁਲਿਸ ਵੱਲੋਂ ਗੋਲੀਆਂ ਚਲਾਈਆਂ ਗਈਆਂ। ਸਰਵਣ ਸਿੰਘ ਪੰਧੇਰ ਨੇ ਇਲਜ਼ਾਮ ਲਗਾਏ ਕਿ ਕੇਂਦਰ ਦੀ ਮੋਦੀ ਸਰਕਾਰ ਕਿਸਾਨਾਂ ਤੇ ਅੱਤਵਾਦੀਆਂ ਵਰਗਾ ਸਲੂਕ ਕਰ ਰਹੀ ਹੈ।
ਹਾਂ ਭਰਾਓ, ਲਾਈਵ ਚੱਲਦਾ ਚੱਲਦਾ ਬੰਦ ਕਰਤਾ, ਹੁਣ ਦੋਹਰੇ ਸ਼ੇਅਰ ਕਰ ਦਿਓ। ਕੁਝ ਗੱਲਾਂ ਰਹਿ ਗਈਆਂ, ਮੈਂ ਜ਼ਰੂਰੀ ਕਰਨੀਆਂ ਗੱਲਾਂ ਤੁਹਾਡੇ ਨਾਲ। ਔਰ ਤੁਸੀਂ ਹੁਣ ਦੋਹਰੇ ਜੁੜਦੇ ਰੱਖੋਗੇ। ਵਿੱਚ ਕਈ ਕਿਸਮ ਦੀਆਂ ਸਰਕਾਰ ਦੀ ਹੁੰਦੀ ਆ, ਉਹ ਕਈ ਕਿਸਮ ਦੀਆਂ ਗੱਲਾਂ ਕਰਦੇ ਹੈਗੇ ਆ। ਤੋ ਸਾਡੀ ਬੇਨਤੀ ਆ ਵੀ ਆਹ ਦੇਖੋ, ਮੈਂ ਇਹਨੂੰ ਵੱਧ ਤੋਂ ਵੱਧ ਚੱਕ ਦਿਓ ਮਿੰਟੋ ਮਿੰਟ, ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ, ਲਾਈਵ ਕੱਟਿਆ ਗਿਆ ਸੀਗਾ, ਆ ਦੋਹਰੇ ਲਾਈਵ ਕਰ ਰਹੇ ਹਾਂ ਵੀ ਆਹ ਤੁਹਾਨੂੰ ਮੈਂ ਬੁਲਟ ਵਿਖਾ ਰਿਹਾ ਤਿੰਨ ਸੌ ਪੰਦਰਾਂ ਦੀ, ਤਿੰਨ ਸੌ ਪੰਦਰਾਂ ਦੀ ਬੁਲਟ ਆ ਜਿਹੜੀ ਉੱਥੇ ਚੱਲ ਰਹੀ, ਉਹਦੇ ਖੋਲ ਆ ਵੇਖੋ ਨਾ, ਖੋਲ ਮਿਲਿਆ ਹੈਗਾ, ਠੀਕ ਆ। ਤੋ ਇਹ ਇਹ ਹੈਗਾ ਵਾ। ਔਰ ਮੈਂ ਤੁਹਾਨੂੰ ਦੋਹਰੇ ਦਿਖਾ ਦਾਂ, ਲਾਈਵ ਕੱਟਿਆ ਗਿਆ ਸੀਗਾ। ਇੱਥੇ ਜਿਹੜੀ ਰਬੜ ਦੀ ਗੋਲੀ ਹੈਗੀ ਆ, ਆਹ ਵੇਖੋ, ਆਹ ਰਬੜ ਦੀ ਗੋਲੀ ਆ ਦੇਖੋ ਕਿੱਡੀ ਤਕੜੀ ਆ, ਇਹ ਚੱਲ ਰਹੀ ਹੈਗੀ ਆ।
ਇਹ ਚਲਾ ਨਹੀਂ ਸਕਦੇ।
ਔਰ ਆਹ ਜਿਹੜਾ ਵਾ, ਆਹ ਕਹਿੰਦੇ ਚਲਾਇਆ ਹੀ ਨਹੀਂ ਜਾ ਸਕਦਾ ਸਿਵਿਲੀਅਨ ਤੇ, ਜਿਹੜਾ ਹੰਝੂ ਗੈਸ ਵਰਤ ਰਹੇ ਹੈਗੇ ਆ। ਤੋ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਸੀ ਵੀ ਜਿਵੇਂ ਮੈਂ ਮੈਂ ਕਹਿੰਦਾ ਸੀਗਾ ਪਿਛਲੇ ਪਿਛਲਾ ਲਾਈਵ ਜਿਹੜਾ ਕੱਟਤਾ, ਵੀ ਇਹ ਕਿਹੋ ਜੀ ਸਰਕਾਰ ਆ ਜਿਹੜੀ ਆਪਣੇ ਦੇਸ਼ ਦੇ ਕਿਸਾਨਾਂ ਸੇ ਤਿੰਨ ਸੌ ਪੰਦਰਾਂ ਦੇ ਫਾਇਰ ਹੋ ਰਹੇ, ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ, ਤਿੰਨ ਸੌ ਪੰਦਰਾਂ ਦੇ ਫਾਇਰ ਹੋ ਰਹੇ ਆ, ਵੀ ਇੰਨੀ ਤਾਕਤ ਦਾ ਇਸਤੇਮਾਲ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਕਰ ਰਹੇ। ਤੇ ਅਸੀਂ ਫਿਰ ਵੀ ਕਿਹਾ ਸੀ ਵੀ ਸਾਡਾ ਦਿੱਲੀ ਜਾਣ ਦਾ ਅਣਖ ਦਾ ਸਵਾਲ ਨਹੀਂ, barricade ਤੋੜਨਾ ਅਣਖ ਦਾ ਸਵਾਲ ਨਹੀਂਗਾ, ਸਾਡਾ ਕੰਮ ਹੈ ਪੀਸਫੁਲੀ ਢੰਗ ਨਾਲ ਆਪਣਾ ਪ੍ਰਦਰਸ਼ਨ ਕਰਨਾ। ਜੇ ਸਰਕਾਰ ਨੇ ਮੰਗਾਂ ਨਹੀਂ ਮੰਨਣੀਆਂ, ਸਾਨੂੰ ਰਾਹ ਖੁੱਲੇ ਦੇਵੇ, ਪ੍ਰਦਰਸ਼ਨ ਕਰਨ ਦਾ ਹੱਕ ਦੇਵੇ, ਗੱਲ ਮੁੱਕ ਗਈ ਜੀ, ਠੀਕ ਹੈ, ਤੁਸੀਂ ਮੰਨਣੀ ਨਹੀਂ ਮੰਨਣੀ। ਦੂਸਰਾ ਹੈਗਾ ਵੀ ਤੁਸੀਂ ਮੰਗਾਂ ਪ੍ਰਤੀ ਗਲਤ ਬਿਆਨਬਾਜ਼ੀ ਕਰ ਰਹੇ ਹੈਗੇ ਹੋ। ਔਰ ਬਹੁਤ ਸਾਰੀਆਂ ਜਾਂ ਤਿੰਨ ਸੌ ਪੰਦਰਾਂ ਦੇ ਫਾਇਰ ਆ ਜਿਹੜੇ ਲਗਾਤਾਰ ਜਾ ਰਹੇ ਆ। ਔਰ ਮੈਂ ਗੱਲ ਇੱਥੋਂ ਟੁੱਟੀ ਸੀ ਵੀ ਸਾਡੇ ਜਿਹੜੇ ਲੋਕ ਨੇ, ਜਨਤਾ ਨਿਹੱਤੀ ਆ, ਨਿਹੱਥੀ ਜਨਤਾ ਵਾ, ਹੱਥਾਂ 'ਚ ਕੁਝ ਨਹੀਂ ਹੈਗਾ, ਫਿਰ ਵੀ ਲਗਭਗ ਸੱਤ ਅੱਠ ਘੰਟੇ ਜਿਹੜੇ ਉਧਰਲੇ ਬੰਨੇ ਜਿਹੜੇ ਲੱਗਿਆ, ਪੁਲਿਸ ਨਹੀਂ ਹੈਗੀ ਭਰਾਓ, ਅਰਧ ਸੈਨਿਕ ਫੋਰਸ ਨੇ, ਇੱਕ ਸੌ ਗਿਆਰਾਂ ਕੰਪਨੀਆਂ, ਇੱਕ ਸੌ ਸੱਠ ਕੰਪਨੀਆਂ ਅੱਡ ਅੱਡ ਵੇਰਵੇ ਆ ਰਹੇ, ਅਰਧ ਸੈਨਿਕ ਫੋਰਸ ਨੇ ਸੀਆਰਪੀਐਫ ਤੇ ਆਰਪੀਐਫ ਦੀਆਂ। ਹੁਣ ਅਰਧ ਸੈਨਿਕ ਫੋਰਸਾਂ ਦਾ ਇਸਤੇਮਾਲ ਹੋ ਰਿਹਾ ਕਿਸਾਨਾਂ ਦੇ ਵਿਰੁੱਧ। ਤੁਸੀਂ ਦੇਖੋ, ਪੁਲਿਸ ਨਹੀਂ ਹੈਗੀ ਹਰਿਆਣੇ ਦੀ ਇਕੱਲੀ, ਔਰ ਹਰਿਆਣੇ ਨੂੰ ਜਿਵੇਂ ਕਸ਼ਮੀਰ ਦੀ ਵਾਦੀ ਵਿੱਚ ਬਣਾ ਕੇ ਰੱਖਿਆ ਵਾ। ਔਰ ਜਿਹੜੇ ਇਹ ਇਹ ਹੋ ਰਿਹਾ, ਇਹ ਬਹੁਤ ਜ਼ਬਰ ਤੇ ਜ਼ੁਲਮ ਆ ਕੋਈ। ਔਰ ਮੈਂ ਕਿਹਾ ਸੀ ਵੀ ਇਹ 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 ਕਾਲਾ ਦਿਹਾੜਾ ਹੈਗਾ ਵਾ ਦੁਨੀਆ ਦੇ ਸਾਹਮਣੇ ਜੋ ਕੁਝ ਇਹ ਕਰ ਰਹੇ ਹੈਗੇ ਆ। ਤੋ ਇਸ ਕਰਕੇ ਸਾਡੀ ਬੇਨਤੀ ਆ ਭਰਾਓ, ਇਹਨੂੰ ਪੂਰੀ ਦੇਸ਼ ਦੁਨੀਆ ਤੱਕ ਸਾਡੀਆਂ ਗੱਲਾਂ ਨੂੰ ਪਹੁੰਚੇ, ਦੁਨੀਆ ਸਾਰੀ ਦੇਖੇ, ਮਾਨਵ ਅਧਿਕਾਰਾਂ ਦੀਆਂ ਸੰਸਥਾਵਾਂ ਦੇਖਣ, ਮਾਨਯੋਗ ਸੁਪਰੀਮ ਕੋਰਟ ਦੇਖੇ ਵੀ ਇਹ ਕੀ ਹੋ ਰਿਹਾ ਹੋਊਗਾ, ਕਿਵੇਂ ਸਾਡੇ ਤਿੰਨ ਸੌ ਪੰਦਰਾਂ ਦੇ ਫਾਇਰ ਹੋ ਰਹੇ ਹੈਗੇ ਸਾਡੇ ਦੇ ਉੱਤੇ। ਤੋ ਇਹ ਸਾਡਾ ਇਸ ਜਮਹੂਰੀ ਮੁਲਕ ਦੇ ਵਿੱਚ ਲੋਕਤਾਂਤਰਿਕ ਤਰੀਕੇ ਨਾਲ ਅੰਦੋਲਨ ਕਰਨ ਦਾ ਕੀ ਅਧਿਕਾਰ ਖੋਹ ਲਿਆ ਸਰਕਾਰ ਨੇ? ਔਰ ਜੇ ਇਸ ਵੇਲੇ ਵੀ ਉਹ ਸਾਨੂੰ ਅਧਿਕਾਰ ਨਹੀਂ ਦਿੰਦੀ ਤੇ ਕਦੋਂ ਦਊਗੀ? ਅਸੀਂ ਉਹਨਾਂ ਦੇ ਸਾਹਮਣੇ ਮੰਗ ਪੱਤਰ ਰੱਖਿਆ ਸੀ, ਦੋ ਵਾਰੀ ਮੀਟਿੰਗਾਂ 'ਚ ਗਏ, ਇਹੋ ਜਿਹੇ ਹਾਲਾਤਾਂ 'ਚ ਵੀ ਮੀਟਿੰਗਾਂ 'ਚ ਅਸੀਂ ਗੱਲਬਾਤ ਲਈ ਖੁੱਲ੍ਹਾ ਰਾਹ ਰੱਖਿਆ ਹੈਗਾ ਵੀ ਤੁਸੀਂ ਗੱਲ ਕਰ ਲਓ, ਅਸੀਂ ਗੱਲ ਕਰਨ ਨੂੰ ਤਿਆਰ ਹੈਗੇ ਆ।
ਇਸ ਨਾਲ ਹੀ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਮੋਰਚੇ ਵਿੱਚ ਪਹੁੰਚ ਰਹੇ ਲੋਕਾਂ ਨੂੰ ਬੋਰੀਆਂ, ਦਵਾਈਆਂ ਅਤੇ ਪਾਣੀ ਦੇ ਟੈਂਕਰ ਲੈ ਕੇ ਆਉਣ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਹੈ ਕਿ ਪਾਣੀ ਨਾਲ ਭਰੇ ਸਪਰੇਅ ਪੰਪ ਅਤੇ ਵੱਧ ਤੋਂ ਵੱਧ ਲੂਣ ਯਾਨੀ ਕਿ ਨਮਕ ਕਿਸਾਨ ਆਪਣੇ ਨਾਲ ਲੈ ਕੇ ਪਹੁੰਚਣ ਤਾਂ ਕਿ ਅਥਰੂ ਗੈਸ ਦੇ ਗੋਲੇ ਤੋਂ ਹੁੰਦੀ ਐਲਰਜੀ ਤੋਂ ਬਚਿਆ ਜਾ ਸਕੇ। ਇਸ ਤੋਂ ਇਲਾਵਾ ਉਹਨਾਂ ਡਾਕਟਰਾਂ ਨੂੰ ਵੀ ਮੈਡੀਕਲ ਸੇਵਾਵਾਂ ਲਈ ਕੈਂਪ ਲਾਉਣ ਦੀ ਅਪੀਲ ਕੀਤੀ।
ਤੋ ਇਸ ਕਰਕੇ ਭਰਾਓ ਇਹ ਜ਼ੁਲਮ ਹੋ ਰਿਹਾ। ਔਰ ਮੈਂ ਹੁਣ ਖਾਸ ਬੇਨਤੀਆਂ ਕਰੂੰਗਾ ਵੀ ਜਿਹੜੇ ਜਿਹੜੇ ਵੀ ਵੀਰ ਆਏ ਨੂੰ ਆਉਣ, ਤੁਹਾਡੇ ਘਰਾਂ 'ਚ ਬੋਰੀਆਂ ਹੋਣੀਆਂ ਵਾ, ਜਿਵੇਂ ਹੰਝੂ ਗੈਸ ਮਾਰਦੇ ਆ, ਔਰ ਬੋਰੀਆਂ ਲੈ ਕੇ ਆਓ, ਸੂਤੀ ਸੂਤੀ ਬੋਤੀ ਬੋਰੀਆਂ ਲੈ ਕੇ ਆਓ, ਹਜ਼ਾਰਾਂ ਬੋਰੀਆਂ ਤੁਸੀਂ ਸੁੱਟ ਦੇਣੀਆਂ ਸਾਡੇ ਕੋਲ ਇੱਥੇ, ਹਜ਼ਾਰਾਂ ਬੋਰੀਆਂ ਸੂਤੀ ਲੈ ਆਓ, ਪਾਣੀ ਵਾਲੇ ਟੈਂਕਰ ਭੇਜੋ। ਲਾਗੇ ਪਟਿਆਲਾ ਜ਼ਿਲ੍ਹਾ ਵਾ, ਪਟਿਆਲੇ ਵਾਲਿਓ, ਨੇੜੇ ਤੇੜੇ ਵਾਲਿਓ, ਸਾਡੇ ਉਹ ਭਰਿਓ, ਪੰਜਾਬ ਵਾਲਿਓ, ਇਹ ਟੈਂਕਰ ਪਾਣੀ ਪਾਣੀ ਦੀ ਬਹੁਤ ਸਮੱਸਿਆ ਉੱਥੇ ਆ ਰਹੀ ਹੈਗੀ ਆ। ਹੋਰ ਤੁਸੀਂ ਸਿਆਣੇ ਜੇ ਸਾਜੋ ਸਮਾਨ ਕੀ ਕੁਝ ਚਾਹੀਦਾ, ਪੁੱਛ ਪਾਣੀ ਵਾਲਾ ਪੰਪ, ਜੇ ਪਾਣੀ ਵਾਲਾ ਕਹਿੰਦੇ ਪੰਪ ਵਿੱਚ ਇਹਦੇ ਨਾਲ ਅਸੀਂ ਸਪਰੇਅ ਕਰਦੇ ਆ, ਜਦੋਂ ਹੰਝੂ ਗੈਸ ਵੱਜਦੀ ਆ ਅੱਖਾਂ ਨੂੰ ਜਲਨ ਹੁੰਦੀ ਆ ਤੇ ਫਿਰ ਉਹ ਪਾਣੀ ਵਾਲਾ ਪੰਪ ਅੱਖਾਂ 'ਚ ਵੱਜਦਾ।
ਪਾਣੀ ਵਾਲਾ ਪੰਪ,
ਇੱਕ ਲੂਣ, ਲੂਣ ਹੋਵੇ ਨਾ, ਲੂਣ ਜਦੋਂ ਗਲ 'ਚ ਖਰਾਸ਼ ਜੀ ਆਉਂਦੀ ਆ, ਲੂਣ ਚੱਟ ਲਈਏ ਤਾਂ ਖਰਾਸ਼ ਹਟ ਜਾਂਦੀ ਹੈਗੀ ਆ, ਤਾਂ ਸਾਹ ਲੈਣ 'ਚ ਸਮੱਸਿਆ ਨਹੀਂ ਆਉਂਦੀ ਹੈਗੀ। ਬਾਕੀ ਜਿਹੜੇ ਵੀ ਮੈਡੀਕਲ ਪ੍ਰੈਕਟੀਸ਼ੀਅਨ ਨੇ ਸਾਡੇ ਵੀਰ, ਜਿਹੜੇ ਸਾਨੂੰ ਇੱਥੇ ਮੈਡੀਕਲ ਸੇਵਾਵਾਂ ਦੇ ਸਕਦੇ ਨੇ, ਮੈਂ ਸਾਰੇ ਮੈਡੀਕਲ ਪ੍ਰੈਕਟੀਸ਼ੀਅਨਾਂ ਨੂੰ ਬੇਨਤੀ ਕਰਦਾ ਵਾਂ ਵੀ ਉਹ ਸਾਨੂੰ ਮੈਡੀਕਲ ਸੇਵਾਵਾਂ ਇੱਥੇ ਦੇਣ, ਜਿਹੜੇ ਸਾਡੇ ਕੈਂਪਾਂ 'ਚ ਹਰ ਅੱਜ ਦੇ ਸਿੰਘੂ ਬਾਰਡਰ ਤੇ ਜਾਂ ਇਸ ਵੇਲੇ shambhu border, shambhu border ਤੇ Khanauri border ਜਿੱਥੇ ਮੋਰਚਾ ਲੱਗਾ ਹੋਇਆ, ਉੱਥੇ ਜੋ ਵੀ ਤੁਸੀਂ ਮੈਡੀਕਲ ਦੀਆਂ ਸੇਵਾਵਾਂ ਆਪਣੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਦੇ ਸਕਦੇ ਜੇ ਫ੍ਰੀ, ਉਹ ਤੁਹਾਨੂੰ ਜ਼ਰੂਰ ਦੇਣੀਆਂ ਚਾਹੀਦੀਆਂ। ਸਾਡੀ ਅਪੀਲ ਆ ਵੀ ਉਹ ਮੈਡੀਕਲ ਸੇਵਾਵਾਂ ਜ਼ਰੂਰ ਦਿਓ ਇੱਥੇ ਆ ਕੇ। ਕਿਸੇ ਕਿਸਮ ਦੀ ਸਮੱਸਿਆ ਵੀ ਸਾਨੂੰ ਹਨੇਰੇ ਸਵੇਰੇ ਆ ਸਕਦੀ ਆ। ਤਾਂ ਅਸੀਂ ਪੰਜਾਬ ਸਰਕਾਰ ਨੂੰ ਕਿਹਾ ਵਾ, ਉਹਨਾਂ ਕਿਹਾ ਵਾ ਐਂਬੂਲੈਂਸਾਂ ਐਵੂਲੇਬਲ ਰੱਖਿਆ ਜਾਣ ਕਿਸ ਵੇਲੇ। ਤਾਂ ਲਗਭਗ ਜਿਹੜੇ ਪਟਿਆਲੇ ਜ਼ਿਲ੍ਹੇ ਵਿੱਚ ਜ਼ਖਮੀ ਹੋਏ ਉਹਨਾਂ ਦੀ ਸੱਠ ਦੀ ਗਿਣਤੀ ਹੈਗੀ ਆ, ਪਰ ਇੰਨੇ ਨਹੀਂ ਹੈਗੇ, ਛੁੱਟ-ਪੁੱਟ ਬਹੁਤ ਸਾਰੇ ਹੋਰ ਜ਼ਖਮੀ ਹੋਏ ਹੈਗੇ ਆ। ਅਸੀਂ ਫੇਰ ਅਸੀਂ ਵੀ ਜਾਵਾਂਗੇ। ਫਿਰ ਭਰਾਵਾਂ ਨੂੰ ਬੇਨਤੀ ਹੈ ਜਿਹੜੇ ਮਗਰ ਆ ਸਾਡੇ, ਉਹ ਸਿਵਲ ਆ ਪਟਿਆਲੇ, ਕੋਈ ਇੱਥੇ ਰਾਜਪੁਰੇ ਸਿਵਲ ਹਸਪਤਾਲ ਚ ਕੋਈ ਨੇੜੇ ਤੇੜੇ, ਉਹ ਜ਼ਰੂਰ ਉਹਨਾਂ ਦਾ ਪਤਾ ਲੈਣ ਜਾਣ। ਪਿੰਡਾਂ ਦੀਆਂ ਪੰਚਾਇਤਾਂ ਨੂੰ ਸਾਡੀ ਬੇਨਤੀ ਆ ਵੀ ਉਹ ਨੇੜੇ ਤੇੜੇ ਪਟਿਆਲੇ ਜ਼ਿਲ੍ਹੇ ਜਿਹੜੀ ਉਹਨਾਂ ਨੂੰ ਖਬਰ ਮਿਲਦੀ ਆ, ਲਾਗੇ ਆਪਣੀ ਮਦਦ ਕਰੋ, ਤੁਹਾਡੇ ਕਿਸਾਨ ਮਜ਼ਦੂਰ ਭਰਾ ਹੈਗੇ ਆ। ਤੋ ਸਾਰੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਆ, ਚਾਹੇ ਡੱਬਵਾਲੀ ਬਾਰਡਰ ਹੋਵੇ, ਚਾਹੇ Khanauri border ਹੋਵੇ, ਚਾਹੇ shambhu border ਹੋਵੇ, ਤੁਸੀਂ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲੈ ਕੇ ਇਹਨਾਂ ਥਾਵਾਂ ਤੇ ਪਹੁੰਚੋ ਔਰ ਇਹਨਾਂ ਤਗੜਾ ਹੋ ਕੇ ਇਹ ਮੋਰਚਾ ਹੁਣ ਲੱਗ ਗਿਆ ਵਾ। ਅੱਜ ਇਹ ਮੋਰਚਾ ਜਿਵੇਂ ਮੋਦੀ ਸਰਕਾਰ ਨੇ ਸਾਡੇ ਤੇ ਜ਼ਬਰ ਕੀਤਾ ਵਾ, ਉਹ ਜ਼ਬਰ ਪੂਰੀ ਦੁਨੀਆ ਦੇਖ ਰਹੀ ਆ। ਆ ਤਿੰਨ ਸੌ ਪੰਦਰਾਂ ਦੇ ਫਾਇਰ ਪੂਰੀ ਦੁਨੀਆ 'ਚ ਜਾਣੇ ਆ ਵੀ ਕਿਵੇਂ ਐਸ ਐਲ ਆਰ, ਇਹ ਤਿੰਨ ਸੌ ਐਸ ਐਲ ਆਰ ਦਾ ਫਾਇਰ ਕਰ ਰਹੇ ਫੌਜੀ ਸਾਹਿਬ, ਇਹ ਐਸ ਐਲ ਆਰ ਦਾ ਫਾਇਰ, ਇਹ ਦੋਵੇਂ ਗੰਭੀਰ ਆ ਵੀ ਐਸ ਐਲ ਆਰ ਹਿੰਦੁਸਤਾਨ ਦੀ ਸਭ ਤੋਂ ਵਧੀਆ ਰਫਲ ਹੈਗੀ ਹੈ ਜਿਹਦਾ ਫਾਇਰ ਇਹ ਇਹ ਕੱਢਿਆ ਗਿਆ। ਤੋ ਇਹ ਐਸ ਐਲ ਆਰ ਦੇ ਫਾਇਰ ਪੂਰੀ ਦੁਨੀਆ ਵਿੱਚ ਜਾਣੇ ਆ।
ਸਰਵਣ ਸਿੰਘ ਪੰਧੇਰ ਨੇ ਪੰਜਾਬ ਦੀਆਂ ਬਾਕੀ ਜਥੇਬੰਦੀਆਂ ਅਤੇ ਕਿਸਾਨਾਂ ਨੂੰ ਵੀ ਵੱਧ ਤੋਂ ਵੱਧ ਮੋਰਚੇ 'ਚ ਪਹੁੰਚਣ ਦੀ ਅਪੀਲ ਕੀਤੀ ਹੈ। ਉਹਨਾਂ haryana ਦੀਆਂ ਖਾਪ ਪੰਚਾਇਤਾਂ ਤੋਂ ਸਹਿਯੋਗ ਵੀ ਮੰਗਿਆ, ਜਦਕਿ ਉਹਨਾਂ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੂੰ ਕਿਸਾਨ ਅੰਦੋਲਨ ਦੇ ਬਰਾਬਰ ਕੋਈ ਵੀ ਹੋਰ ਮੋਰਚਾ ਜਾਂ ਫਿਰ ਪ੍ਰੋਗਰਾਮ ਨਾ ਦੇਣ ਦੀ ਅਪੀਲ ਵੀ ਕੀਤੀ।
ਤੋ ਮੈਂ ਬੇਨਤੀ ਕਰਦਾ ਵੀ ਇੱਥੇ ਹਰ ਹਰ ਚੀਜ਼ ਤੁਸੀਂ ਸਿਆਣੇ ਜੇ, ਸਮਝਦਾਰ ਜੇ, ਇਸ ਕਰਕੇ ਇਹ ਮੋਰਚਾ ਬਣ ਗਿਆ। ਪੂਰੀ ਦੁਨੀਆ ਦੇ ਮੀਡੀਆ ਤੇ ਮੋਦੀ ਸਰਕਾਰ ਦੀ ਇਹ ਜਿਹੜੀ ਕਿਸਾਨਾਂ ਤੇ ਤਾਕਤ ਦੀ ਵਰਤੋਂ ਹੋ ਰਹੀ ਆ, ਉਹਦੀ ਨਿੰਦਾ ਹੋ ਰਹੀ ਹੈਗੀ ਆ ਔਰ ਹੋਣੀ ਵੀ ਚਾਹੀਦੀ ਆ, ਜਿਵੇਂ ਉਹ ਜ਼ਬਰ ਢਾਹ ਰਹੀ ਹੈਗੀ ਆ। ਤੋ ਸਾਰੇ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ ਔਰ ਪੰਜਾਬ ਨੂੰ ਸਾਰੇ ਧੜਿਆਂ ਨੂੰ ਛੱਡ ਕੇ, ਤੁਸੀਂ ਅਕਾਲੀ ਬਾਅਦ ਚ ਜੇ, ਕਾਂਗਰਸੀ ਬਾਅਦ ਚ ਜੇ, ਆਮ ਆਦਮੀ ਦੇ ਵਰਕਰ ਬਾਅਦ ਚ ਜੇ, ਤੁਸੀਂ ਸਭ ਤੋਂ ਪਹਿਲਾਂ ਕਿਸਾਨ ਮਜ਼ਦੂਰ ਬਣੋ। ਔਰ ਅਸੀਂ ਕੇਂਦਰ ਦੇ ਖਿਲਾਫ ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਮੋਰਚਾ ਲਾਇਆ ਹੋਇਆ, ਨਾ ਕਿ ਸਾਡਾ ਹੋਰ ਕੋਈ ਕੰਮ ਹੈਗਾ। ਤੋ ਇਸ ਕਰਕੇ ਇਹਨਾਂ ਗੱਲਾਂ ਵੱਲ ਧਿਆਨ ਰੱਖ ਕੇ ਜਿਹੜੇ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵਰਕਰ ਨੇ ਜਾਂ ਸਾਡਾ ਕਿਸਾਨ ਮਜ਼ਦੂਰ ਮੋਰਚਾ ਉਹਦੀਆਂ ਸਾਰੀਆਂ ਜਥੇਬੰਦੀਆਂ ਦੇ ਵਰਕਰ ਨੇ ਜਾਂ ਐਸਕੇਐਮ ਨਾਨ ਪੋਲੀਟੀਕਲ ਦੇ ਜਿਹੜੇ ਸਾਡੇ ਵਰਕਰ ਨੇ, ਉਹ ਵੱਧ ਤੋਂ ਵੱਧ ਇਸੇ ਪਹੁੰਚਣ। ਮੈਂ ਹਰਿਆਣੇ ਵਾਲਿਆਂ ਨੂੰ ਕਹਿਣਾ ਚਾਹੁੰਦਾ, haryana ਅੰਦੋਲਨ ਦਾ ਵਿਨਰ ਹੋਊਗਾ, haryana ਅੰਦੋਲਨ ਦਾ ਵਿਨਰ ਹੋਊਗਾ। ਜੇ ਹਰਿਆਣੇ 'ਚ ਬੈਰੀਕੇਟਿੰਗ ਹੈਗੀ ਆ ਤੇ ਹਰਿਆਣੇ ਦੇ ਲੋਕਾਂ ਨੇ ਹੀ ਬੈਰੀਕੇਟਿੰਗ ਤੋੜਨੀ ਹੈਗੀ ਆ। ਖਾਪ ਪੰਚਾਇਤਾਂ ਦਾ ਬਹੁਤ ਵੱਡਾ ਰੋਲ ਹੈਗਾ ਇਸ ਅੰਦੋਲਨ ਦੇ ਵਿੱਚ। ਤੋਂ ਖਾਪ ਪੰਚਾਇਤਾਂ ਅੱਗੇ ਆਉਣ ਔਰ ਸਰਕਾਰ ਦੇ ਇਸ ਜ਼ਬਰ ਦਾ ਵਿਰੋਧ ਕਰਨਾ ਚਾਹੀਦਾ ਉਹਨਾਂ ਨੂੰ ਵੀ ਜਿਹੜਾ ਉਹ ਸਾਡੇ ਕਿਸਾਨਾਂ ਮਜ਼ਦੂਰਾਂ ਤੇ ਜ਼ਬਰ ਢਾਹ ਰਹੀ ਹੈਗੀ ਆ। ਔਰ ਇਹ ਪੱਤਾ ਜਿੰਨੇ ਵੀ ਸਾਡੇ ਹੋਰਨਾਂ ਸੂਬਿਆਂ ਦੇ ਕਿਸਾਨ ਆਗੂ ਨੇ ਕੱਟ ਸਕਦੇ ਨੇ, ਜਿਵੇਂ ਸਾਨੂੰ ਕੱਲਿਆਂ ਨੂੰ ਪੱਗ ਵਾਲਿਆਂ ਨੂੰ ਖਾਲਿਸਤਾਨ ਦਾ ਟੈਗ ਲਾਉਣ ਦਾ ਯਤਨ ਕੀਤਾ ਜਾ ਰਿਹਾ। ਤੋ ਇਸ ਕਰਕੇ ਭਰਾਓ, ਇਸ ਅੰਦੋਲਨ ਨੂੰ ਹੁਣ ਡਿੱਗਣ ਨਾ ਦਈਏ। ਇਹ ਅੰਦੋਲਨ ਨੇ ਰਿਜ਼ਲਟ ਕੱਢਣੇ ਹੈਗੇ ਆ ਔਰ ਅਸੀਂ ਰਿਜ਼ਲਟ ਕਢਾਉਣੇ ਹੈਗੇ ਆ। ਅਸੀਂ ਪਹਿਲੋਂ ਵੀ ਕਿਹਾ ਸੀ ਵੀ ਸਾਡਾ ਇਸ ਅੰਦੋਲਨ ਦੇ ਵਿੱਚੋਂ ਕੋਈ ਪਾਰਟੀ ਬਣਾ ਕੇ ਇਲੈਕਸ਼ਨਾਂ ਲੜਨ ਦਾ ਕੋਈ ਮਨੋਰਥ ਹੈ ਨਹੀਂਗਾ, ਨਾ ਅਸੀਂ ਇਸ ਕਿਸਮ ਦਾ ਕੋਈ ਮੰਚ ਰੱਖਦੇ ਹੈਗੇ ਆ। ਅਸੀਂ ਕਿਸੇ ਵੀ ਸਿਆਸੀ ਪਾਰਟੀ ਨੂੰ ਇਸ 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 ਪਾਕ ਪਵਿੱਤਰ ਕਿਸਾਨਾਂ ਮਜ਼ਦੂਰਾਂ ਦੇ ਮੰਚ ਦੀ ਵਰਤੋਂ ਨਹੀਂ ਕਰ ਦਿਆਂਗੇ। ਆਪਣੇ ਪੱਧਰ ਤੇ ਉਹ ਕੀ ਸਪੋਰਟ ਕਰਦੇ, ਉਹਨਾਂ ਦੀ ਮਰਜ਼ੀ ਹੈਗੀ ਆ। ਤੋ ਬਾਕੀ ਸਾਰੀ ਸਿਆਸੀ ਪਾਰਟੀਆਂ ਜਿਹੜੀਆਂ ਇੱਕ ਦੂਜੇ ਦੇ ਦੂਸ਼ਣਬਾਜ਼ੀ ਕਰਨ ਤੇ ਲੱਗੀਆਂ ਹੋਈਆਂ, ਜੇ ਉਹ ਚਾਹੁੰਦੀਆਂ ਵੀ ਉਹ ਚ ਕੋਈ ਬਚੀ ਹੈਗੀ ਆ, ਭਾਵੇਂ ਹੁਣ ਇਸ ਵੇਲੇ ਤੱਤਾ ਤਵਾ ਜਿਹੜਾ ਤਪਣਾ ਵਾ ਸਿਆਸਤ ਦਾ, ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਤੇ ਧਿਆਨ ਦੇਣ ਔਰ ਕੋਈ ਵੀ ਪ੍ਰੋਗਰਾਮ ਪੈਰਲਲ ਅਜਿਹਾ ਨਾ ਰੱਖਣ ਵੀ ਜਿਹੜਾ ਸਾਡੇ ਅੰਦੋਲਨ ਨੂੰ ਸੱਟ ਵੱਜੇ। ਮੈਂ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੂੰ ਕਹੂੰਗਾ, ਕੋਈ ਵੀ ਪੈਰਲਲ ਪ੍ਰੋਗਰਾਮ ਅਜਿਹੇ ਨਾ ਰੱਖੋ ਜਿਹੜੇ ਕਿਸਾਨਾਂ ਦੇ ਅੰਦੋਲਨ ਨੂੰ ਸੱਟ ਮਾਰਦੇ ਹੋਣ। ਤੋ ਇਸ ਕਰਕੇ ਸਾਰੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬੇਨਤੀ ਆ, ਵੱਧ ਤੋਂ ਵੱਧ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈਗੀ ਆ, ਇੱਥੇ ਬੋਰੀਆਂ ਚਾਹੀਦੀਆਂ, ਹੰਝੂ ਗੈਸ ਵੱਡੇ ਪੱਧਰ ਤੇ ਵਰਤਿਆ, ਪਾਣੀ ਦੀ ਲੋੜ ਬਹੁਤ ਪੈਂਦੀ ਹੈਗੀ ਆ, ਪੰਪ ਚਾਹੀਦੇ ਆ, ਪੰਪ ਸਪਰੇਅ ਵਾਲੇ ਜਿਹਦੇ ਨਾਲ ਪਾਣੀ ਆ, ਲੂਣ ਚਾਹੀਦਾ ਜਿਹਦੇ ਨਾਲ ਗਲਾ ਤਰ ਹੋ ਸਕੇ। ਬਾਕੀ ਤੁਸੀਂ ਸਿਆਣੇ ਜੇ ਵੀ ਸਾਡੀਆਂ ਕੀ ਲੋੜਾਂ ਨੇ।
ਤਾਂ ਦੱਸ ਦਈਏ ਕਿ ਕਿਸਾਨ ਅੰਦੋਲਨ ਦਾ ਅੱਜ ਦੂਜਾ ਦਿਨ ਹੈ ਅਤੇ ਅੱਜ ਕਿਸਾਨਾਂ ਵੱਲੋਂ ਮੁੜ ਤੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਹੈ। ਹਾਲਾਂਕਿ haryana ਪੁਲਿਸ ਅਤੇ ਬਾਕੀ ਸੁਰੱਖਿਆ ਫੋਰਸਾਂ ਵੱਲੋਂ haryana ਦੇ ਬਾਰਡਰਾਂ ਨੂੰ ਪੂਰੀ ਤਰ੍ਹਾਂ ਸੀਲ ਕੀਤਾ ਗਿਆ ਹੈ। ਹੁਣ ਦੇਖਣਾ ਹੋਵੇਗਾ ਕਿ ਕੀ ਅੱਜ ਕਿਸਾਨ ਦਿੱਲੀ ਜਾ ਪਾਉਣਗੇ ਅਤੇ ਉਹਨਾਂ ਨੂੰ ਰੋਕਣ ਲਈ haryana ਸਰਕਾਰ ਜਾਂ ਫਿਰ ਕੇਂਦਰ ਸਰਕਾਰ ਹੋਰ ਕਿਹੋ ਜਿਹੇ ਹੱਥਕੰਡੇ ਅਪਣਾਉਂਦੀ ਹੈ। Bureau report, Central Punjab T V.